ਗੱਲਿਆ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦੇ ਅਨਫੋਰਚੂਨੇਟ ਮੁੱਖ ਮੰਤਰੀ ਕਹੂੰਗਾ ਅਨਫੋਰਚੂਨੇਟ ਇਸ ਲਈ ਕਿ ਇਹਨਾਂ ਦਾ ਜਿਹੜਾ profession ਸੀਗਾ ਉਸ ਤੇ ਜਾ ਰਹੇ ਉਤੇ ਜੋ ਮੰਨ ਘੜਸ ਗੱਲਾਂ ਕਰਕੇ ਹਾਂਜੀ ਮੰਨ ਘੜਸ ਗੱਲਾਂ ਦੇ ਨਾਲ ਆਪਣਾ profession ਚਲਾਉਂਦੇ ਸੀਗੇ ਅੱਜ ਵੀ ਲੇਕਿਨ ਉਹ ਜਿਹੜਾ ਕਰਤਾਰ ਆ ਉਹ ਸਾਫ਼ ਨਜ਼ਰ ਆ ਰਿਹਾ ਕੱਲ ਜਿਹੜੀ ਕੱਲ ਉਹ ਗਵਰਿੰਗ ਮਾਨ ਨੇ ਮੁੱਖ ਮੰਤਰੀ ਪੰਜਾਬ ਨੇ ਨਵਾਂ ਸ਼ਹਿਰ ਦੇ ਵਿੱਚ ਖੜੇ ਹੋ ਕੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਏਡਾ ਵੱਡਾ ਮਜ਼ਾਕ ਤੇ ਝੂਠ ਬੋਲਿਆ ਇਹ ਸਪੈਸ਼ਲੀ ਉਹਨਾਂ ਨੇ ਇੱਕ ਮੈਂਸ਼ਨ ਕੀਤਾ ਕਿ ਦੁਆਬਾ ਕਾਲਜ ਦੁਆਬਾ ਰੀਜਨ ਦੇ ਵਿੱਚ ਤਿੰਨ ਮੈਡੀਕਲ ਕਾਲਜਾਂ ਦੇ ਮੈਂ ਨੀ ਪੱਥਰ ਰੱਖ ਚੁੱਕਾ ਪਿਛਲੇ 3 ਸਾਲ ਦੇ ਅੰਦਰ ਕਪੂਰਥਲਾ ਹਸ਼ਿਆਰ ਬੁਰ ਤੇ ਕੱਲ ਇੱਕ ਨਵਾਂ ਸ਼ਹਿਰ ਦੇ ਬਾਰੇ ਦੱਸਿਆ ਗਿਆ ਮੈਂ ਨਵਾਂ ਸ਼ਹਿਰ ਦੀ ਡਿਟੇਲ ਤਾਂ ਪੂਰੀ ਨਹੀਂ ਜਾਣਦਾ ਕਪੂਰਥਲਾ ਮੈਡੀਕਲ ਕਾਲਜ ਜਿਹੜਾ ਉਹਦਾ ਨੀਂਹ ਪੱਥਰ ਭਗਵੰਤ ਸਿੰਘ ਮਾਨ ਜੀ ਮੈਨੂੰ ਇਹ ਦੱਸਣ ਵੀ ਕਿਦੋਂ ਰੱਖਿਆ ਸੀ ਤੇ ਕਿਸ ਵੇਲੇ ਰੱਖਿਆ ਸੀ ਸਿੱਧਾ ਸਵਾਲ ਹੈ ਮੇਰਾ ਸਰਦਾਰ ਭਗਵੰਤ ਸਿੰਘ ਮਾਨ ਨੂੰ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਵਾਵੀ ਨਵੰਬਰ 2019 ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ 500 ਜਿਹੜਾ ਗੁਰਪੁਰਬ ਦਿਹਾੜਾ ਮਨਾਇਆ ਗਿਆ ਸੀ 551ਵਾਂ ਸਾਲ ਮਨਾਇਆ ਗਿਆ ਸੀ ਉਸ ਦੇ ਉਪਲਖਸ਼ ਦੇ ਵਿੱਚ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰભાઈ ਮੋਦੀ ਜੀ ਨੇ ਇੱਕ ਮੈਡੀਕਲ ਕਪੂਟਲਾ ਮੈਡੀਕਲ ਕਾਲਜ ਇੰਟੀਗ੍ਰੇਟਿਡ ਸੈਂਟਰਲ ਐਂਡ ਸਟੇਟ ਸਕੀਮ ਦੇ ਅੰਡਰ 2019 ਦੇ ਨਵੰਬਰ ਦੇ ਵਿੱਚ ਸੈਂਕਸ਼ਨ ਕੀਤਾ ਸੀ ਜਿਹਦੇ ਵਾਸਤੇ ਜ਼ਮੀਨ ਸਰਕੂਲਰ ਰੋਡ ਕਪੂਟਲਾ ਦੇ ਉੱਤੇ ਲਗਭਗ 12 ਏਕੜ ਜਿਹੜੀ ਉਹ ਹੈਗੀ ਆ ਉਹਦੇ ਨਾਲ ਮੈਡੀਕਲ ਜਿਹੜਾ ਸਿਵਲ ਹਸਪੀਟਲ ਕਪੂਰਥਲਾ ਉਹਦੇ ਨਾਲ ਮਿਲ ਕੇ ਉਹ ਪ੍ਰੋਜੈਕਟ ਬੰਨਣਾ ਸੀ ਉਹ ਪ੍ਰੋਜੈਕਟ ਅੱਜ ਤੱਕ ਪਿਛਲੇ 5 ਸਾਲ ਤੋਂ ਵੱਧ ਸਮਾਂ ਹੋ ਗਿਆ ਪਹਿਲੀ ਵਾਰ ਅੱਲਾ ਸਰਦਾਰ ਭਗਵਾਨ ਸਿੰਘ ਮਾਨ ਇੱਡਾ ਵੱਡਾ ਝੂਠ ਤੇ ਮਜ਼ਾਕ ਦੁਆਬੇ ਦੇ ਲੋਕਾਂ ਨਾਲ ਕਰਨਗੇ ਇਹ ਕਦੀ ਚਿੱਤ ਖਿਆਲ 'ਚ ਵੀ ਸਾਡੇ ਨਹੀਂ ਆਇਆ ਉਹ ਕਦੀ ਵੀ ਇੱਥੇ ਕਪੂਰਥਲੇ ਉਹਦਾ ਨੀਂ ਪੱਥਰ ਰੱਖਣ ਨਹੀਂ ਆਏ ਜਿਹੜਾ ਨੀਂ ਪੱਥਰ ਇਹਦਾ ਪ੍ਰਧਾਨ ਮੰਤਰੀ ਮੋਦੀ ਜੀ ਨੇ ਵਰਚੂਲੀ ਫਿਰੋਜ਼ਪੁਰ ਤੋਂ ਰਖਣਾ ਸੀ ਉਸ ਵੇਲੇ ਦੇ ਮੁੱਖ ਮੰਤਰੀ ਤੋਂ ਉਸ ਵੇਲੇ ਦੇ ਸਰਕਾਰਾਂ ਨੇ ਉਹ ਪ੍ਰਧਾਨ ਮੰਤਰੀ ਜੀ ਦਾ ਜਿਹੜਾ ਉਪਰਾਲਾ ਸੀ ਉਹਨੂੰ ਫੇਲ ਕਿਸ ਤਰ੍ਹਾਂ ਕੀਤਾ ਉਹ ਤੁਹਾਨੂੰ ਜਗਜਾਣਨਾ ਜਿਹੜੇ ਕਰਕੇ ਉਹ ਜਗਜਾਣਨ ਹੈਗਾ ਪ੍ਰਧਾਨ ਮੰਤਰੀ ਜੀ ਫਿਰੋਜ਼ਪੁਰ ਨਹੀਂ ਪਹੁੰਚ पाए ਉਹਨਾਂ ਨੂੰ ਕਿਹੜੇ ਹਾਲਾਤਾਂ ਚ ਵਾਪਸ ਜਾਣਾ ਪਿਆ ਲੇਕਿਨ ਇੱਥੇ ਬਹੁਤ ਜ਼ਰੂਰੀ ਗੱਲ ਹੈ 70 ਕਰੋੜ ਰੁਪਈਆ ਮਾਰਚ 2020 ਦਾ ਕੇਂਦਰ ਵੱਲੋਂ ਇਸ ਕਪੂਰਥਲੇ ਦੀ ਮੈਡੀਕਲ ਕਾਲਜ ਦੀ ਗ੍ਰਾਂਟ ਵਾਸਤੇ ਦੀ ਗ੍ਰਾਂਟ 70 ਕਰੋੜ ਰੁਪਇਆ ਪੰਜਾਬ ਦੇ ਕੋਲ 2020 ਮਾਰਚ ਦਾ ਪਿਆ। ਔਰ ਅੱਜ ਤੱਕ ਵਰਤਿਆ ਨਹੀਂ ਗਿਆ। ਕੇਂਦਰ ਸਰਕਾਰ ਵੱਲੋਂ ਜੋ ਮੇਰੀ ਜਾਣਕਾਰੀ ਹੈ ਦੋ ਨੋਟਿਸ ਪੰਜਾਬ ਸਰਕਾਰ ਨੂੰ ਆ ਚੁੱਕੇ ਨੇ। ਦੂਜੇ ਨੋਟਿਸ 'ਚ ਉਹਨਾਂ ਨੇ ਕਿਹਾ ਅਗਰ ਇਹ ਤੁਸੀਂ ਮੈਡੀਕਲ ਕਾਲਜ ਨਹੀਂ ਸ਼ੁਰੂ ਕੀਤਾ ਨਹੀਂ ਬਣਾਉਣਾ ਸ਼ੁਰੂ ਕੀਤਾ ਤਾਂ ਅਸੀਂ ਇਹ ਪੈਸਾ ਵਾਪਸ ਲੈ ਜਵਾਂਗੇ ਕੋਈ ਹੱਦ ਆਉਂਦੀ ਕਿਸੇ ਚੀਜ਼ ਦੀ ਇਹ ਕਿਸੇ ਹੋਰ ਚੱਕਰ ਦੇ ਵਿੱਚ ਇਸ ਪੈਸੇ ਦਾ ਖੁਰਦਪੁਰਦ ਕਰਨਾ ਚਾਹੁੰਦੇ ਸੀ ਮੇਰੀ ਇੱਕ ਹੋਰ ਜਾਣਕਾਰੀ ਹੈ ਕਿ ਪਿਛਲੇ 4 ਤੋਂ 6 ਮਹੀਨੇ ਹੋ ਗਏ ਆ ਮੈਡੀਕਲ ਕਾਲਜ ਕਪੂਰਥਲਾ ਦੇ ਟੈਂਡਰ ਦੀ ਫਾਈਲ ਮੁੱਖ ਮੰਤਰੀ ਦੀ ਟੇਬਲ ਦੇ ਉੱਤੇ ਪਿਛਲੇ 6 ਮਹੀਨੇ ਤੋਂ ਪਈ ਆ ਕਿਉਂ ਨਹੀਂ ਕਲੀਅਰ ਕਰਦੇ ਪਏ ਉਹਨੂੰ ਕਿਉਂ ਨਹੀਂ ਇੱਥੇ ਦਾ ਕੰਮ ਸ਼ੁਰੂ ਕਰਦੇ ਪਏ ਜਦ ਕਿ 60% ਸ਼ੇਅਰ ਜਿਹੜਾ ਉਹਦਾ ਕੇਂਦਰ ਸਰਕਾਰ ਨੇ ਬਿਰ ਕਰਨਾ 425 ਕਰੋੜ ਦਾ ਲਗਭਗ ਉਹ ਪ੍ਰੋਜੈਕਟ ਹੈਗਾ ਜਿਹਦੇ ਚ 60% ਕੇਂਦਰ ਸਰਕਾਰ ਦਾ ਵਾ ਉਹ 60% ਦੇ ਹਿੱਸੇ ਦੇ ਵਿੱਚੋਂ ਜਿੰਨਾ ਬੰਦਾ ਕੇਂਦਰ ਦਾ 70 ਕਰੋੜ ਰੁਪਏ ਪਿਛਲੇ 5 ਸਾਲ ਤੋਂ ਕਪੂਰਥਲੇ ਦੇ ਅੰਦਰ ਪੰਜਾਬ ਦੇ ਅੰਦਰ ਪਿਆ ਕਪੂਰਥਲਾ ਮੈਡੀਕਲ ਕਾਲਜ ਵਾਸਤੇ ਔਰ ਕਪੂਰਥਲਾ ਅੱਜ ਵੀ ਦੇਖਦਾ ਪਿਆ ਕੱਲ ਵੀ ਦੇਖਦਾ ਪਿਆ 3 ਸਾਲ ਤੋਂ ਝੂਠ ਹੀ ਝੂਠੇ ਸਰਕਾਰ ਨੇ ਬੋਲਿਆ ਲੇਕਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਤੇ ਉਹਨਾਂ ਦੇ ਉਸ ਸਥਾਨ ਤੇ ਖੜੇ ਹੋ ਕੇ ਐਡਾ ਵੱਡਾ ਮਜ਼ਾਕ ਤੇ ਐਡਾ ਵੱਡਾ ਝੂਠ ਭਗਵੰਤ ਸਿੰਘ ਮਾਨ ਜੀ ਬੋਲਣ ਇਹਦੀ ਉਮੀਦ ਮੈਨ ਤਾਂ ਨਹੀਂ ਸੀਗੀ ਕਿ ਐਡਾ ਕਰਨਗੇ ਸ਼ਹੀਦਾਂ ਦੇ ਇਹਨਾਂ ਨੇ ਸੌ ਚੱਕੀਆਂ ਸੀ ਜਿਹੜੀਆਂ ਸਰਕਾਰਾਂ ਦੀਆਂ ਸੌਵਾਂ ਉਸ ਉਸ ਸਥਾਨ ਤੋਂ ਚੱਕੀਆਂ ਸੀ ਦੁਆਬੇ ਦੇ ਨਾਲ ਐਡਾ ਵੱਡਾ ਮਜ਼ਾਕ